ਕਰਨ।
ਹਾਂਜੀ, ਆ ਗਿਆ ਜੀ, ਆ ਗਿਆ।
ਮੈਂ ਇਸ ਏਰੀਏ ਦੇ ਕਾਉਂਸਲਰ ਨੇ।
ਮੈਮ।
ਇਹ ਰੋਸ਼ਾ ਫੈਮਿਲੀ ਹੈ ਜੀ, ਪੁਰਾਣੇ ਕਾਉਂਸਲਰ ਨੇ, ਇਹਨਾਂ ਕੋਲ ਰਹੀ ਹੈ।
ਏਰੀਆ ਦੱਸੇ ਗਏ ਸੀਗੇ ਕਿ ਜਿੱਥੇ ਅਹ, ਨਸ਼ੇ ਵਾਲਾ ਜੋ ਇਸ਼ੂ ਹੈ, ਥੋੜਾ ਜਿਹਾ ਜ਼ਿਆਦਾ ਹੈਗਾ ਤੇ ਤੇ ਅਹ, ਇਸ ਵਜ੍ਹਾ ਨਾਲ ਹੀ ਮੈਂ ਇੱਥੇ ਆ ਕੇ ਤੁਹਾਡਾ ਤੇ ਤੁਹਾਡੇ ਜੋ ਰੈਪਰੈਜ਼ੈਂਟੇਟਿਵ ਮੈਡਮ ਦਾ, ਸਾਰਿਆਂ ਦਾ, ਕੱਲੇ ਕੱਲੇ ਨਹੀਂ, ਪਰਸਨਲ ਪਿੱਛੇ ਵੀ ਖੜੇ ਸਾਰਿਆਂ ਦਾ ਸਪੋਰਟ ਮੰਗਣ ਦੇ ਲਈ ਆਈ ਹਾਂ। ਮਿੱਲਾਂਵਾਲੀ ਛੋਟੇ ਦੇ ਤੌਰ ਤੇ ਸਮਝਾਉਣਾ ਚਾਹੂੰਗੀ ਕਿ ਜਿੱਥੇ ਵੀ ਅਸੀਂ ਰਹਿੰਦੇ ਹਾਂ, ਜਿਹੜਾ ਵੀ ਸਾਡਾ ਐਡਰੈਸ ਹੁੰਦਾ ਹੈਗਾ, ਅਸੀਂ ਸਾਰੇ ਹੀ ਚਾਹੁੰਦੇ ਹਾਂ ਕਿ ਉਹ ਐਡਰੈਸ ਨੂੰ ਦੇਖ ਕੇ ਮਾਣ ਵਾਲੀ ਗੱਲ ਹੋਏ। ਹੁਣ ਸਾਨੂੰ ਆਪਣਾ ਉਹ ਏਰੀਆ ਲੁਕਾਉਣਾ ਨਾ ਪਏ, ਸਾਡੇ ਪਿੰਡ ਦਾ ਨਾਮ, ਸਾਡੇ ਸ਼ਹਿਰ ਦਾ ਨਾਮ, ਸਾਡੇ ਸੂਬੇ ਦਾ ਨਾਮ ਸਾਨੂੰ ਲੁਕਾਉਣਾ ਨਾ ਪਏ। ਹਰ ਕੋਈ ਚਾਹੇਗਾ ਕਿ ਮੇਰੇ ਜੋ ਐਡਰੈਸ ਦੇ ਵਿੱਚ ਜੋ ਏਰੀਆ ਲਿਖਿਆ ਹੋਇਆ ਹੈ, ਉਹਨੂੰ ਮੈਂ ਮਾਣ ਨਾਲ ਦੱਸਾਂ ਕਿ ਮੈਂ ਇਸ ਏਰੀਆ ਨੂੰ ਬਿਲੋਂਗ ਕਰਦਾ। ਗਰਮੀ ਦਾ ਵੀ ਸਮਾਂ ਹੈਗਾ, ਹਿਊਮਿਡਿਟੀ ਵੀ ਵਧੀ ਹੋਈ ਹੈਗੀ, ਫਿਰ ਵੀ ਤੁਸੀਂ ਆਏ ਹੋ ਸਾਡੀ ਗੱਲਾਂ ਬਾਤਾਂ ਸੁਣਨ ਦੇ ਲਈ, ਉਹਦੇ ਲਈ ਧੰਨਵਾਦ। ਅਹ ਤੁਹਾਡੇ ਕਾਉਂਸਲਰ ਮੈਡਮ ਦਾ ਮੈਨੂੰ ਹੁਣੇ ਹੀ ਬੈਠੇ ਬੈਠੇ ਪਤਾ ਲੱਗਾ ਕਿ ਦਸ ਸਾਲਾਂ ਤੋਂ ਉਹ ਇੱਥੇ ਦੇ ਕਾਉਂਸਲਰ ਨੇ ਤੇ ਮੈਡਮ ਬੜਾ ਵਧੀਆ ਕੰਮ ਕਰ ਰਹੇ ਆ, ਤੇ ਉਸ ਚੀਜ਼ ਦੇ ਲਈ।
ਸਭ ਤੋਂ ਪਹਿਲਾਂ ਮੈਂ ਸਾਡੇ ਦਰਮਿਆਨ ਪਹੁੰਚੇ ਨੇ ਬਹੁਤ ਹੀ ਸਤਿਕਾਰਯੋਗ, ਜੋ ਕਿ ਆਪਣੇ ਜ਼ਿਲ੍ਹੇ ਨੂੰ ਲੀਡ ਕਰ ਵਿਨੋਦ ਜੀ, ਜੋ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਇਹਨਾਂ ਦਾ ਸਾਰਿਆਂ ਦਾ ਚੱਲ ਰਿਹਾ। ਅਸੀਂ ਦਿਲ ਦੀ ਗਹਿਰਾਈਆਂ ਤੋਂ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ। ਸੋ ਹੁਣ ਮੈਂ ਬੇਨਤੀ ਕਰਦਾ ਸਾਡੇ ਵੱਡੇ ਭਾਈ ਸਾਹਿਬ ਸਰਦਾਰ ਹਰਦੇਵ ਸਿੰਘ ਰੋਸ਼ਾ ਜੀ ਨੂੰ।